RANJIT NGARA SHAHKOT ਦੀ ਟੀਮ ਵੱਲੋਂ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਸ੍ਰੀ ਪੀਟਰ ਮਸੀਹ, ਜ਼ਿਲ੍ਹਾ ਪ੍ਰਧਾਨ ਸ਼੍ਰੀਮਤੀ ਗੁਰਬਖਸ਼ ਕੌਰ ਤੇ ਨੌਜਵਾਨ ਭਾਰਤ ਸਭਾ ਦੇ ਸ੍ਰੀ ਸੋਨੂ ਅਰੋੜਾ ਦੇ ਦਿਸ਼ਾ ਨਿਰਦੇਸ਼ਾਂ ਤੇ ਪਿਛਲੇ ਦਿਨੀ ਕੁਦਰਤੀ ਆਫਤ ਅਤੇ ਭਾਰੀ ਬਾਰਿਸ਼ ਨਾਲ ਲੋਕਾਂ ਦੇ ਘਰ, ਮਕਾਨ, ਮਕਾਨਾਂ ਦੀਆਂ ਛੱਤਾਂ ਨੁਕਸਾਨੀਆਂ ਗਈਆਂ ਦਾ ਮੁਆਇਨਾ ਕਰਕੇ ਚਲਾਈ ਗਈ ਮੁਹਿੰਮ ਦੇ ਮੱਦੇਨਜ਼ਰ ਅੱਜ ਸ਼ਾਹਕੋਟ ਨਾਲ ਲੱਗਦੇ ਪਿੰਡ ਸੈਦਪੁਰ ਝਿੜੀ ਦਾ ਦੌਰਾ ਕੀਤਾ ਗਿਆ, ਜਿਸ ਦੀ ਬਦਤਰ ਹਾਲਤ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਨਸਾਨ ਇਸ ਆਧੁਨਿਕ ਭਾਰਤ ਦੇ ਪਿੰਡਾਂ ਸ਼ਹਿਰਾਂ ਵਿੱਚ ਕਿਸ ਤਰ੍ਹਾਂ ਨਰਕ ਦੀ ਜ਼ਿੰਦਗੀ ਬਸਰ ਕਰ ਰਹੇ ਹਨ। ਹੜ੍ਹ ਪੀੜਤ ਤੇ ਬਰਸਾਤੀ ਆਫਤ ਨਾਲ ਜੂਝਦੇ ਪਰਿਵਾਰਾਂ ਨੂੰ ਮਿਲਦੇ ਮਿਲਦੇ ਅੱਜ ਅਸੀਂ ਪਹੁੰਚੇ ਹਾਂ ਸ਼ਾਹਕੋਟ ਦੇ ਨਾਲ ਲੱਗਦੇ ਪਿੰਡ ਸੈਦਪੁਰ ਝਿੜੀ ਤੇ। ਤੁਹਾਨੂੰ ਦਿਖਾਵਾਂਗੇ ਇਸ ਪਿੰਡ ਦੇ ਇਸ ਪਿੰਡ ਵਿੱਚ ਵਸ ਰਹੇ ਅੱਜ ਦੇ ਆਧੁਨਿਕ ਯੁੱਗ ਦੇ ਇਨਸਾਨਾਂ ਨਾਲ ਕਿ ਕਿਸ ਤਰ੍ਹਾਂ ਬਦਤਰ ਹਾਲਤਾਂ ਵਿੱਚ ਜ਼ਿੰਦਗੀ ਬਸਰ ਕਰ ਰਹੇ ਹਨ। ਇੱਕ ਪਾਸੇ ਆਧੁਨਿਕਤਾ ਸਾਡੇ ਗਿੱਟਿਆਂ ਵਿੱਚ ਵੱਜਦੀ ਫਿਰਦੀ ਆ ਤੇ ਦੂਸਰੇ ਪਾਸੇ ਜ਼ਿੰਦਗੀ ਦੀ ਆਹ ਤਸਵੀਰ, ਜਿੱਥੇ ਕੱਚੀਆਂ ਛੱਤਾਂ ਤੇ ਸੀਮਟ ਦੀਆਂ ਚਾਦਰਾਂ ਪਾ ਕੇ ਲੋਕ ਮੁਸ਼ਕਲ ਹਾਲਾਤਾਂ ਵਿੱਚ ਗੁਜ਼ਾਰਾ ਕਰ ਰਹੇ ਹਨ। ਬਾਲਿਆਂ ਵਾਲੀਆਂ ਛੱਤਾਂ ਡਿੱਗਣ ਕਿਨਾਰੇ ਪਈਆਂ ਹਨ, ਕੰਧਾਂ ਨੂੰ ਤਰੇੜਾਂ ਆਈਆਂ ਹੋਈਆਂ ਹਨ, ਘਰਾਂ ਦੇ ਵਿਹੜੇ ਗਲੀਆਂ ਨਾਲੋਂ ਦੋ ਦੋ ਫੁੱਟ ਨੀਵੇਂ ਆ। ਥੋੜ੍ਹੀ ਜਿਹੀ ਬਰਸਾਤ ਨਾਲ ਛੱਪੜ ਦਾ ਗੰਦਾ ਪਾਣੀ ਘਰਾਂ ਵਿੱਚ ਵੜ ਆਉਂਦਾ ਆ। ਇਹ ਲੋਕ ਦੱਸਦੇ ਆ ਕਿ ਹਰ ਵਾਰੀ ਵੋਟਾਂ ਬਟੋਰ ਲੈਣ ਤੋਂ ਬਾਅਦ ਕੋਈ ਵੀ ਪੰਚ, ਸਰਪੰਚ, ਕੋਈ ਐਮਐਲਏ, ਕੋਈ ਹਲਕਿਆ ਇੰਚਾਰਜ ਸਾਡੀ ਸਾਰ ਨਹੀਂ ਲੈਂਦਾ। ਇਹਨਾਂ ਦੀ ਇਹ ਤਸਵੀਰ ਵੇਖ ਕੇ ਮਨੁੱਖਤਾ ਵੀ ਸ਼ਰਮਸ਼ਾਰ ਹੁੰਦੀ ਜਾਪਦੀ ਹੈ। ਹੁੰਨੇ ਆ ਇਸ ਪਿੰਡ ਦੀ ਹਾਲਤ ਦੇਖੋ, ਛੱਪੜ ਦਾ ਪਾਣੀ ਐਵੇਂ ਉਫਾਨ ਤੇ ਆ ਤੇ ਮੰਨ ਲਾ ਬਰਸਾਤਾਂ ਵੇਲੇ ਇੱਥੇ ਕੀ ਹਾਲ ਹੋਇਆ ਹੋਊ ਉਹਨਾਂ ਘਰਾਂ ਦੀ ਹਾਲਤ ਦੇਖੋ। ਛੱਪੜ ਦੇ ਬਿਲਕੁਲ ਐਨ ਕੰਢੇ। ਸ਼ਾਹਕੋਟ ਸ਼ਹਿਰ ਦੇ ਨਾਲ ਲੱਗਦਾ ਇਹ ਪਿੰਡ ਸੈਦਪੁਰ ਝਿੜੀ ਤੇ ਸ਼- ਪਿੰਡ ਦੇ ਵਿਚਕਾਰ ਤੇ ਆਸ-ਪਾਸ ਵਸਦੇ ਲੋਕ ਸਾਡੇ ਆਧੁਨਿਕ ਭਾਰਤ ਦੀ ਸ਼ਰਮਨਾਕ ਤਸਵੀਰ ਪੇਸ਼ ਕਰਦੇ ਆ। ਆਧੁਨਿਕਤਾ ਨੂੰ ਵੇਖ ਕੇ ਸਾਡੇ ਨੇਤਾਵਾਂ ਨੂੰ ਇਸ ਛੱਪੜ ਵਿੱਚ ਡੁੱਬ ਮਰਨਾ ਚਾਹੀਦਾ। ਮੋਦੀ ਦੇ ਡਿਜੀਟਲ ਇੰਡੀਆ ਤੇ ਆਧੁਨਿਕ ਭਾਰਤ ਦੇ ਝੂਠੇ ਨਾਅਰੇ ਨੂੰ ਲੱਖ ਲਾਹਨਤ ਤੇ ਸਥਾਨਕ ਲੀਡਰਾਂ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਦੀ ਸਾਰ ਲੈਂਦੇ ਹੋਏ ਇਹਨਾਂ ਦੇ ਜੀਵਨ ਸ਼ੈਲੀ ਨੂੰ ਅੱਜ ਦੇ ਆਧੁਨਿਕਤਾ ਯੁੱਗ ਵਿੱਚ ਤਬਦੀਲ ਕਰਨ ਦੀ ਉਪਰਾਲੇ ਕੀਤੇ ਜਾਣ। ਦੇਖੋ ਕੀ ਹਾਲ ਚਾਲ ਆ, ਕੀ ਹਾਲ ਆ, ਦੇਖੋ ਕਿੱਥੇ ਆ ਡਿ- ਇਹ 'ਚ ਕਮਰੇ 'ਚ ਪਤਾ ਨਹੀਂ ਵੜਦੇ ਕਿੱਦਾਂ ਵਾ ਇਹ। ਆ ਬੱਚਾ ਵਿਚਾਰਾ ਦੇਖੋ ਕਿੱਦਾਂ ਫਿਰ ਵੀ ਖੁਸ਼ ਆ। ਤੇ ਆ ਤਰੇੜਾਂ ਆਈਆਂ, ਕੋਈ ਰਹਿਣ ਦਾ ਕੋਈ ਹੱਜ ਨਹੀਂਗਾ ਇੱਥੇ, ਪਰ ਫਿਰ ਵੀ ਇਹ ਲੋਕ ਵਿਚਾਰੇ ਆਪਣਾ ਜੀਵਨ ਬਸਰ ਕਰੀ ਜਾ ਰਹੇ ਆ। ਆ ਤਾਂ ਦੇਖੋ ਬਾਥਰੂਮ ਦਾ ਕੀ ਹਾਲ ਆ, ਦੇਖੋ ਦੇਖੋ ਕੀ ਕੀ ਹਾਲ ਆ। ਆਪਾਂ ਨੂੰ ਸ਼ਰਮ ਆਉਂਦੀ ਆ ਡਿਜੀਟਲ ਇੰਡੀਆ ਤੇ, ਸ਼ਰਮ ਆਉਂਦੀ ਆ ਆਧੁਨਿਕਤਾ ਦੇ, ਜਿਹਦਾ ਇਹ ਨਾਅਰਾ ਲਾਉਂਦਾ ਮੋਦੀ ਤੇ ਸਾਡੇ ਨੇਤਾਵਾਂ ਜਿਹੜੇ।
ਅੰਦਰ ਕੱਚਾ।
ਤੁਸੀਂ ਕਿਸ ਤਰ੍ਹਾਂ ਰਹਿ ਰਹੇ ਆ ਇੱਥੇ?
ਇੱਥੇ ਬਹੁਤ ਮੁਸ਼ਕਲ ਨਾਲ ਜੀਂਦੇ ਆ ਭਾਜੀ।
ਨਹੀਂ, ਤੁਸੀਂ ਕਿਸੇ ਕੋਲ ਦੱਸਦੇ ਨਹੀਂ, ਕਿਸੇ ਨੂੰ ਆਪਦਾ ਦੁੱਖ ਨਹੀਂ ਦੱਸਦੇ ਵੀ ਸਾਡਾ ਅਸੀਂ ਕਿਵੇਂ ਰਹਿ ਰਹੇ ਆ?
ਦੱਸਦੇ ਆ, ਅਸੀਂ ਸਾਰਿਆਂ ਨੂੰ ਦੱਸਦੇ ਆ, ਸਰਪੰਚਾਂ ਨੂੰ ਦੱਸਦੇ ਆ, ਮੈਂਬਰਾਂ ਨੂੰ ਦੱਸਦੇ ਆ, ਜਦੋਂ ਵੀ ਆਉਂਦੇ ਵੋਟਾਂ ਵਾਲੇ ਦੱਸਦੇ ਆ। ਮਹੀਨਾ ਹੁਣ ਮੀਂਹ ਪਿਆ ਵਾ, ਅਸੀਂ ਪਾਣੀ 'ਚ ਹੀ ਭਿੱਜਦੇ ਆ ਉਦਣ ਦੇ।
ਕੋਈ ਤਰਪਾਲਾਂ ਦੇਣ ਆਇਆ?
ਤਰਪਾਲਾਂ ਦੇਣ ਆਏ ਸੀ, ਉਹ ਕਹਿੰਦੇ ਤੁਹਾਨੂੰ ਨਹੀਂ ਚਾਹੀਦੀਆਂ।
ਕਿਉਂ ਕਿਉਂ ਸਾਡੀ ਕੋਠੀ ਪਈ ਆ?
ਹਾਂ, ਸਰਪੰਚ ਕਹਿੰਦਾ ਤੁਹਾਨੂੰ ਨਹੀਂ ਚਾਹੀਦੀਆਂ ਤਰਪਾਲਾਂ।
ਅੱਛਾ, ਸਰਪੰਚ ਦੀ ਸਰਪੰਚ ਨੂੰ ਚਾਹੀਦੀਆਂ ਸੀ, ਤੁਹਾਨੂੰ ਨਹੀਂ ਚਾਹੀਦੀਆਂ।
ਕਹਿੰਦੇ
ਆਹ ਹਾਲ ਦੇਖੋ ਕੀ ਆ, ਦੇਖੋ ਆ।
ਜਿੱਦਾਂ ਸਰਪੰਚ ਆਇਆ ਸਾਡਾ ਵਿਹੜਾ ਭਰਿਆ ਸੀ ਪਾਣੀ ਦੇ
ਇਹ ਬੱਚੇ ਲੈ ਕੇ ਪਤਾ ਨਹੀਂ ਵੀ ਇਹ ਅੰਦਰ ਸੌਂਦੇ ਕਿੱਦਾਂ ਆ, ਕਿੰਨਾ ਖਤਰਾ ਆ। ਬਹੁਤ ਹਾਲਤ ਮਾੜੀ ਆ, ਬਹੁਤ ਮਾੜੀ ਤਸਵੀਰ ਆ ਇਹ। ਇਹ ਸ਼ਰਮ ਆਇਆ ਜੀ ਸੈਦਪੁਰ ਝਿੜੀ ਦੇ ਇੱਕ ਘਰ ਦੀ, ਮਕਾਨ ਦੀ। ਡਿਜੀਟਲ ਇੰਡੀਆ ਦਾ ਆਧੁਨਿਕਤਾ, ਸਾਡੀ ਜਿਹੜੀ ਭਾਰਤ ਦੀ ਆਧੁਨਿਕਤਾ, ਉਹਦੇ ਵਿੱਚ ਵਸਦੇ ਦੇਖੋ ਲੋਕ, ਛੱਤ ਡਿੱਗੀ ਹੋਈ ਆ। ਮੇਰਾ ਖਿਆਲ ਤਰਪਾਲ ਆਪਣੇ ਕੋਲੋਂ ਹੀ ਪਾ ਕੇ ਨਾ, ਤਰਪਾਲ ਵੀ ਨਹੀਂ ਹੈਗੀ, ਕਿਸੇ ਤਰ੍ਹਾਂ ਹੀਲਾ ਵਸੀਲਾ ਕਰਕੇ ਆਪਣੇ ਕੱਪੜੇ ਕੁਪੜੇ ਬਚਾਏ ਗਏ ਆ।
ਕਿਸੇ ਨੇ ਦਿੱਤੀ।
ਸਰਕਾਰ ਵੱਲੋਂ ਕੋਈ ਮਦਦ ਨਹੀਂ, ਕੋਈ ਤਰਪਾਲ ਨਹੀਂ, ਕੋਈ ਸਾਰ ਨਹੀਂ ਲੈਣ ਆਇਆ, ਕੋਈ ਪੁੱਛਣ ਨਹੀਂ ਆਇਆ ਕਿੱਦਾਂ ਰਹਿੰਦੇ ਆ। ਹਾਲਾਂਕਿ ਇਹ ਅੰਕਲ ਹੈਗੇ ਆ ਚੌਂਕੀਦਾਰ ਆ।
ਚੌਂਕੀਦਾਰ। ਹਾਂਜੀ।
ਤੇ ਹਾਲਾਂਕਿ ਮਤਲਬ ਕਿ ਹਰ ਵੇਲੇ ਇਹਨਾਂ ਦਾ ਆਉਣਾ ਜਾਣਾ, ਇਹਨਾਂ ਦਾ ਵਾਸਤਾ, ਇਹਨਾਂ ਦਾ ਵਾਸਤਾ ਮਤਲਬ ਤਹਿਸੀਲਦਾਰ ਨਾਲ, ਪਟਵਾਰੀ ਨਾਲ ਤੁਹਾਡਾ ਹਜੇ ਵਾਸਤਾ ਪੈਂਦਾ ਰਹਿੰਦਾ, ਫਿਰ ਵੀ ਤੁਹਾਡਾ ਇਹ ਹਾਲ ਆ ਤੇ ਆਮ ਬੰਦੇ ਜਿਹੜੇ ਆ ਉਹਨਾਂ ਦਾ ਕੀ ਹਾਲ ਹੋਊਗਾ?
ਹਾਂਜੀ,
ਤੁਸੀਂ ਕਦੇ ਆਪਦੇ ਪਟਵਾਰੀ ਨੂੰ, ਆਪਦੇ ਤਹਿਸੀਲਦਾਰ ਨੂੰ ਕਿਹਾ ਨਹੀਂ ਵੀ ਇਹ ਜਦੋਂ ਤੁਸੀਂ ਤਨਖਾਹ ਲੈਣ ਜਾਂਦੇ ਜਾਂ ਤੁਸੀਂ ਕੁਛ ਵੀ ਉੱਥੇ ਜਾਂਦੇ, ਤੁਹਾਨੂੰ ਸੱਦਦੇ ਆ, ਕਦੇ ਡਿਊਟੀ ਲਾਉਂਦੇ?
ਕੋਈ ਨਹੀਂ ਸੁਣਦੇ ਕੋਈ ਨਹੀਂ ਸੁਣਦੇ, ਕੋਈ ਨਹੀਂ। ਹੁਣ ਅੱਠ ਦਿਨ ਹੋ ਗਏ, ਅੱਜ ਨੌ ਦਿਨ ਹੋ ਜਾਣੇ ਆ, ਹੁਣ ਫੇਰ ਚੱਲਿਆ ਹਾਂ।
ਹੂੰ। ਕੋਈ ਆਇਆ ਸਰਵੇ ਕਰਨ? ਕੋਈ ਆਇਆ?
ਤਰਪਾਲਾਂ ਲੋਕਾਂ ਨੂੰ ਉੱਥੇ ਦਿੰਦੇ ਆ, ਸਾਨੂੰ ਕੋਈ ਤਰਪਾਲ ਨਹੀਂ ਕਿਹਾ ਜਾਣ ਲੱਗਣ ਦਾ ਜਾ।
ਫਿਰ ਹੁਣ ਫਿਰ ਕੀ ਮੰਗ ਕਰਦੇ ਤੁਸੀਂ? ਕੀ ਚਾਹੀਦਾ ਹੋਣਾ, ਕੀ ਹੋਣਾ ਚਾਹੀਦਾ ਇਹਨਾਂ ਦਾ? ਕੀ
ਸਾਨੂੰ ਚਾਹੀਦਾ ਸਾਡੇ ਕਮਰੇ ਸਵਾਰੇ ਜਾਣ ਸਾਡੇ।
ਇਹਨਾਂ ਦਾ ਸਰਕਾਰ ਦਾ ਕੀ ਕਰਨਾ ਚਾਹੀਦਾ?
ਸਾਨੂੰ ਪੈਸੇ ਦੇਣ, ਸਾਰੇ ਸਾਰੀਆਂ ਛੱਤਾਂ ਬਾਡਿਆਂ ਦੀਆਂ ਸਾਡੀਆਂ।
ਹਾਂ, ਦੇਖ ਲਿਆ।
ਉਹਦੇ ਬਾਡੇ ਹੀ ਆ।
ਨਹੀਂ ਤਾਂ ਉਹ ਤਾਂ ਤਹਿਸੀਲੇ ਜਾ ਕੇ ਬੈਠਾਂਗੇ।
ਹਾਂ, ਦੱਸੋ ਨਾ ਫਿਰ ਤੁਸੀਂ ਵੀ, ਤੁਸੀਂ ਜੇਕਰ ਇਹ
ਤੁਸੀਂ ਸਾਡਾ ਕੁਛ ਸੋਚੋ।
ਹਾਂ।
ਇਦਾਂ ਥੋੜੀ ਹੈਗੀ ਜੀ ਗੱਲ। ਹੁਣ ਅਸੀਂ ਇੱਥੇ ਪਾਣੀ 'ਚ ਬੈਠੇ ਆ, ਬਿਮਾਰੀ ਦਾ ਘਰ ਛੱਪੜ ਆ ਮੁੱਢ ਸਾਡੇ ਘਰਾਂ ਦੇ। ਐਡੀ ਸਾਡੀ ਮੁਸ਼ਕਿਲ ਆ, ਬਹੁਤ ਜ਼ਿਆਦਾ ਵਾ।
ਕਮਾਉਣ ਦਾ ਸਾਧਨ ਵੀ ਦੋਨੇ ਤੀਵੀਂ ਆਦਮੀ ਹੈਗੇ ਆ।
ਕੋਈ ਨਾ ਕੋਈ ਬਿਮਾਰ ਰਹਿੰਦਾ ਵਾ। ਆਪਦੇ ਕੋਈ ਸਾਡਾ ਹੈ ਹੋਰ ਵੀ ਸਾਧਨ ਹੈ ਨਹੀਂ ਸਾਡਾ ਕਮਾਈ ਦਾ ਕੋਈ, ਇਹ ਵੀ ਹੈ ਨਹੀਂ ਗੇ।
ਹਾਂ।
ਆ ਛੱਤ ਦੇ ਵਿੱਚ ਸਨਰੂਫ ਕੱਢਿਆ ਹੋਇਆ।
ਓਹੋ।
ਵੇਖ ਲਓ, ਤੁਸੀਂ ਦੇਖਦੇ ਪਏ ਆ ਜੀ।
ਸਾਡੇ ਡਿਜੀਟਲ ਇੰਡੀਆ ਦੀ, ਸਾਡੇ ਆਧੁਨਿਕ ਭਾਰਤ ਦੀ ਮੂੰਹ ਬੋਲਦੀ ਤਸਵੀਰ, ਸ਼ਰਮਨਾਕ ਤਸਵੀਰ। ਕਿਸ ਹ- ਕਿਸ ਤਰ੍ਹਾਂ ਜ਼ਿੰਦਗੀ ਬਸਰ ਕਰ ਰਿਹਾ।
ਆ ਵੀ ਬਣਾਓ ਸਾਰੀ।
ਇਹ ਅਫਰੀਕਾ ਦੇ ਆਦੀਵਾਸੀ ਏਰੀਏ ਨਾਲੋਂ ਘੱਟ ਨਹੀਂ ਲੱਗਦਾ। ਉਹ ਤਾਂ ਬਿਲਕੁਲ ਹੀ ਛੱਪੜ ਦੇ ਕੰਢੇ ਤੇ ਬੈਠੇ ਆ ਨਾ। ਆਹ ਵੇਖ ਲਓ ਕੋਠਿਆਂ ਦੀ ਹਾਲਤ, ਮਕਾਨਾਂ ਦੀ ਹਾਲਤ ਦੇਖ ਲਓ ਕਿਸ ਤਰ੍ਹਾਂ ਦੀ ਆ।
ਅੰਦਰ ਵੀ ਕੱਚਾ ਹੀ ਆ।
ਉਹ ਮੈਂ ਕਿਹਾ ਪਹਿਲਾਂ ਪੁੱਛ ਲਿਆ, ਐਵੇਂ ਮੁੜ ਕੇ ਗਾਲੀ ਨਾ ਪੈ ਜਾਵੇ।
ਨਹੀਂ, ਉਹ ਤਰਪਾਲ ਲਾਈ ਉਹਨਾਂ ਨੇ, ਇਹਨਾਂ ਨੇ ਕੀ ਕਹਿਣਾ ਵਾ? ਹਾਂ ਦੇਖ।
ਆ ਬਰਸਾਤਾਂ ਵੇਲੇ ਇੰਨਾ ਜਿਹੜਾ ਮੀਂਹ ਵਸਿਆ, ਤੁਹਾਨੂੰ ਕੋਈ ਤਰਪਾਲ ਤਰਪੂਲ ਮਿਲੀ ਕੋਈ?
ਅੰਦਰ।
ਆ ਅੱਛਾ, ਅੰਦਰ ਹੀ ਤਰਪਾਲ ਲਾ ਕੇ ਬੈਠੇ ਹੋ?
ਇਹ ਤਾਂ ਹੀ ਮੈਂ ਕਹਿੰਦੀ ਦੇਖ ਅੰਦਰ।
ਓਹੋ, ਕਮਰੇ ਦੇ ਵਿੱਚ ਹੀ ਤਰਪਾਲ ਲਾ ਕੇ ਬੈਠੇ ਆ, ਉੱਪਰੋਂ ਛੱਤ ਹੈ ਨਹੀਂ? ਹਾਂ, ਨਾ ਹੋਇਆ ਵਰਗੀ ਆ। ਤੇ ਜੇ ਡਿੱਗ ਪਵੇ ਜਿੱਦਾਂ ਤੁਸੀਂ ਬੈਠੇ ਆ, ਰੱਬ ਰੱਖਾ। ਹੂੰ, ਐਦਾਂ ਮਹਾਰਾਜ ਆ, ਤੇ ਜਦੋਂ ਵੋਟਾਂ ਮੰਗਣ ਆਉਂਦੇ ਉਦੋਂ ਕਿਉਂ ਨਹੀਂ ਉਹਨਾਂ ਦੇ ਛਿੱਤਰ ਮਾਰਦੇ?
ਉਹ ਪਰਲਾ ਕਮਰਾ ਵੀ ਵਹੁਟੀ ਗਈ।
ਇੱਥੇ ਆਣ ਕੇ ਬੋਲੋ, ਇੱਥੇ ਆ ਜਾਓ।
ਰਹਿਣ ਦੋ, ਕੋਈ ਨਹੀਂ। ਹਾਂਜੀ, ਤੁਸੀਂ ਬੋਲਦੇ ਸੀ ਵੋਟਾਂ ਕੌਣ ਪਾਉਂਦਾ, ਕੌਣ ਮੰਗਣ ਆਉਂਦਾ ਤੇ ਤੁਸੀਂ ਕਰਦੇ ਹੋ। ਹਾਂ ਹਾਂ।
ਹਾਂਜੀ।
ਬੋਲੋ, ਵਧੀਆ ਆ, ਆਵਾਜ਼ ਚੱਕਿਆ ਕਰੋ।
ਦਾ ਛੱਪੜ ਤੋਂ ਨਿਕਲ ਪਾਣੀ ਦੇ ਸਾਰਾ
ਘਰੇ ਕੰਮ ਗਈਆਂ ਹੋਈਆਂ ਵਾ।
ਨਹੀਂ, ਤੁਸੀਂ ਇਹ ਕਦੇ ਮੰਗ ਨਹੀਂ ਕੀਤੀ ਵੀ ਆ ਜਿਹੜਾ ਛੱਪੜ ਆ ਇਹ ਪੂਰ ਕੇ ਤੇ ਇਹਨੂੰ ਅਹ,
ਅਜੇ ਤਾਂ ਬਥੇਰਾ ਕਿਹਾ ਸਾਰਿਆਂ ਨੇ।
ਪਿੰਡੋਂ ਬਾਹਰ ਕੱਢਿਆ ਜਾਵੇ?
ਜਿੰਨੇ ਮੈਂਬਰ ਸਰਪੰਚ ਬਣੇ, ਕੋਈ ਨਹੀਂ ਛੱਪੜ ਖਾਲੀ ਕਰਦਾ।
ਨਹੀਂ, ਤੁਸੀਂ ਕਦੇ ਕਿਹਾ ਵਾ?
ਬਹੁਤ ਜਾਣਿਆਂ ਨੂੰ ਕਿਹਾ, ਬਹੁਤ ਜਾਣਿਆਂ ਨੂੰ ਹਾਂ, ਸਾਡੇ ਤਾਂ ਏਦਾਂ ਏਦਾਂ ਜਾਂਦਾ ਛਾਲਾ ਛਾਲਾ।
ਸਾਡੇ ਤਾਂ ਘਰਾਂ 'ਚ ਪਾਣੀ ਜਾਂਦਾ।
ਇੰਨੇ ਦਿਨਾਂ ਚ ਮਹੀਨੇ।
ਜਦੋਂ ਵੋਟਾਂ ਮੰਗਣ ਆਉਂਦੇ ਆ, ਤੁਸੀਂ ਉਹਨਾਂ ਨੂੰ ਕਹੋ ਬਾਈ ਆ ਛੱਪੜ ਕੱਢ ਕੇ ਇੱਥੋਂ ਪਿੰਡ ਦੇ ਵਿਚਕਾਰੋਂ
ਏਦਾਂ ਤਾਂ ਕਰਦੇ ਹੀ ਨਹੀਂ।
ਵੀ ਇਹਨੂੰ ਬਾਹਰ ਕੱਢੋ।
ਇਹ ਬੀਬੀ ਦੀ ਵਾਈਟ ਲੈ ਵਿਚਾਰੀ ਬੋਲੂਗੀ।
ਮੈਂ ਦੱਸਿਆ ਹੁੰਦਾ ਭਰਾਵਾ ਮਿੰਟ ਮਿੰਟ ਤੇ।
ਕਿਵੇਂ ਬੈਠੇ ਤੁਸੀਂ? ਇੰਦਾ ਖਤਰਾ ਨਹੀਂਗਾ? ਕਿਵੇਂ ਅੰਦਰ ਬੈਠੇ ਤੁਸੀਂ ਤਰਪਾਲ ਲਾ ਕੇ?
ਹਾਂ, ਕਿੱਥੇ ਜਾਈਏ?
ਨਹੀਂ ਤਾਂ ਤੁਹਾਡੇ ਵੱਲ ਕੋਈ ਪਟਵਾਰੀ ਕੋਈ ਹੋਰ ਆਇਆ ਨਹੀਂ ਪੁੱਛਣ ਕਹਿਣ? ਨਹੀਂ, ਇੱਥੇ ਇੱਥੇ ਰੱਖਣਾ। ਕੋਈ ਆਇਆ ਨਹੀਂਗਾ ਕੋਈ ਕਹਿਣ ਵੀ ਹਾਂ ਬਾਈ ਤੁ- ਤੁਸੀਂ ਕੋਈ ਕੀ ਤੁਹਾਡਾ ਹਾਲ ਆ, ਕੋਈ ਚੀਜ਼ ਚਾਹੀਦੀ ਆ?
ਨਹੀਂ, ਕੁਛ ਵੀ ਨਹੀਂ। ਅਰੇ ਚਾਂ ਕਰਦੇ ਆ।
ਅੱਛਾ।
ਟਾਂਚਾ ਕਰਦੇ ਅਗਲੇ ਹਾਲੇ ਕੋਈ ਕਿਸੇ ਦਾ ਸੁਣਦਾ ਨਹੀਂ ਗਾ।
ਸਰਕਾਰ ਕੋਲੋਂ ਕੁਝ ਮੰਗਦੇ ਆ?
ਤੇ ਸਾਡੇ ਘਰ ਬਣਾਏ ਜਾਣ।
ਅਸੀਂ ਕੀ ਮੰਗਣਾ ਆ? ਜੇ ਦੇਣਗੇ ਤਾਂ ਲਵਾਂਗੇ, ਜੇ ਦੇਣਗੇ।
ਇਦਾਂ ਥੋੜੀ।
ਹਾਂ, ਘਰ ਬਣਾਉਣਗੇ।
ਸਾਡਾ ਹੱਕ ਬਣਦਾ ਵਾ।
ਹਾਂ।
ਸਾਡਾ ਇੱਥੇ ਇਹੀ ਆ, ਭਾਰਤ ਦੇ ਨਾਗਰਿਕਾਂ, ਸਾਡਾ ਹੱਕ ਬਣਦਾ ਵਾ। ਅਸੀਂ ਇਹਨਾਂ ਕੋਲੋਂ, ਸਰਕਾਰ ਕੋਲੋਂ ਅਸੀਂ ਆਪਣੀਆਂ ਬੁਨਿਆਦੀ ਲੋੜਾਂ ਵਾਸਤੇ ਇਹਨਾਂ ਕੋਲੋਂ ਮੰਗਾਂ ਰੱਖ ਸਕਦੇ ਆ। ਜਿਸ ਚੀਜ਼ ਦੀ ਸਾਨੂੰ ਲੋੜ ਆ ਉਹ ਕਰ ਸਕਦੇ ਹਾਂ। ਅਸੀਂ ਆਪਦੇ ਮਿਹਨਤ ਮਜ਼ਦੂਰੀ ਕਰਦੇ ਆ, ਪਰ ਜਿਹੜੀਆਂ ਸਾਡੀਆਂ ਬੁਨਿਆਦੀ ਲੋੜਾਂ ਉਹ ਸਰਕਾਰ ਨੇ ਪੂਰੀਆਂ ਕਰਨੀਆਂ ਹੁੰਦੀਆਂ ਵਾ।
ਕਰਨਾ।
ਹਾਂ, ਇਸ ਕਰਕੇ ਆਵਾਜ਼ ਚੱਕਿਆ ਕਰੋ।
ਇੱਧਰ ਕਹਿੰਦੇ ਪਾਣੀ ਨਹੀਂ ਆ ਸਾਡੇ ਦਾ ਇੱਥੇ ਗਾਇ ਗਾਇ ਤਿੰਨਾਂ ਚਾਹਾਂ ਅੰਦਰ ਆ ਚੀਜ਼ ਸੀ ਕਦੇ ਪਾਣੀ ਬਾਲਟੀਆਂ ਨਾ ਕਦੇ ਬੁਰੇ ਹਾਲ ਸਾਈ ਸਾਈ ਦਾ ਟਿਕਣਾ ਨਾ।
ਆ ਤੁਸੀਂ ਦੇਖੋ, ਇਹ ਆਹ ਫਰਸ਼ ਆ ਘਰ ਦਾ ਤੇ ਆਹ ਹੈਗਾ ਘਰ ਦਾ ਕਮਰਾ। ਮੇਰਾ ਖਿਆਲ ਆ ਘੱਟੋ ਘੱਟ ਦੋ ਫੁੱਟ ਨੀਵਾਂ ਹੋਊਗਾ। ਤੇ ਘਰ ਦੀਆਂ ਕੰਧਾਂ ਦਾ ਕੀ ਹਾਲ ਆ! ਓਹੋ, ਆਹ ਤਾਂ ਛੱਤਾਂ ਡਿੱਗੀਆਂ ਪਈਆਂ ਆ। ਦੇਖੋ, ਆਹ ਪਿੰਡ ਸ਼ਾਹਕੋਟ ਸ਼ਹਿਰ ਦੇ ਬਿਲਕੁਲ ਨੇੜੇ ਲੱਗਦਾ। ਕੋਈ ਕਹਿ ਸਕਦਾ ਵਾ ਕਿ ਆਹ ਸ਼ਾਹਕੋਟ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਸੈਦਪੁਰ ਝਿੜੀ ਆ, ਜਿਹਦਾ ਕਿ ਲੋਕ ਕਿਸ ਹਾਲਤ ਵਿੱਚ ਰਹਿ ਰਹੇ ਆ, ਕਿੱਦਾਂ ਗੁਜ਼ਾਰਾ ਕਰ ਰਹੇ ਆ। ਇਸ ਪਿੰਡ ਨੂੰ ਵੇਖ ਕੇ ਤਾਂ ਇਦਾਂ ਲੱਗਦਾ ਆ ਵੀ ਜਿਵੇਂ ਕਿਸੇ ਆਦੀਵਾਸੀ ਇਲਾਕੇ ਵਿੱਚ ਆ ਗਏ ਹੋਈਏ। ਭਾਜੀ, ਤੁਸੀਂ ਚੰਗੇ ਭਲੇ ਵਧੀਆ ਬੰਦੇ ਦੇਖਣ ਨੂੰ ਪੜ੍ਹੇ ਲਿਖੇ ਲੱਗਦੇ ਆ, ਤੇ ਕੀ ਤੁਸੀਂ ਜਦੋਂ ਆਉਂਦੇ ਆ ਇਹ ਤੁਹਾਡੇ ਕੋਲ ਵੋਟਾਂ ਮੰਗਣ ਤੇ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂਗੇ ਵੀ ਭਾਈ ਸਾਨੂੰ ਆਹ ਜਿਹੜੀਆਂ ਬੁਨਿਆਦੀ ਲੋੜਾਂ ਸਾਡੀਆਂ, ਸਾਡੇ ਘਰਾਂ 'ਚ ਜਿੱਥੇ ਬੰਦੇ ਨੇ ਰਹਿਣਾ ਹੋਵੇ, ਖਾਣਾ ਪੀਣਾ ਬੈਠ ਕੇ, ਤੇ ਤੁਸੀਂ
ਪੁੱਛਦਾ ਵੋਟਾਂ ਲੈ ਕੇ ਅਗਲੇ ਗਾਂਹ ਜਾਂਦੇ, ਕੌਣ ਬਾਅਦ ਚ ਪੁੱਛਦਾ ਕੋਈ?
ਨਹੀਂ ਨਹੀਂ, ਤੁਸੀਂ ਕਹਿ
ਉਹਨਾਂ ਨੂੰ ਫੜਾਓ ਤੁਸੀਂ, ਮੈਂ ਇਹ ਵਾਸੀ ਆ।
ਬੋਲੋਗੇ?
ਜਦੋਂ ਵੋਟਾਂ ਦਾ ਵੋਟਾਂ ਕਰ ਲੈਣ ਆਏ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਉਹ ਕਹਿੰਦੇ ਸੀ ਸਾਨੂੰ ਆਹ ਮਕਾਨ ਬਣਾ ਕੇ ਦੇਣਗੇ।
ਹਾਂ।
ਹਾਲੇ ਤੱਕ ਕੋਈ ਮਕਾਨ ਨਹੀਂ ਬਣਾ ਕੇ ਦਿੱਤਾ ਕਿਸੇ ਨੇ ਵੀ।
ਹਾਂ।
ਮੈਂ ਕਿਹਾ, ਮੈਂ ਕਈ ਵਾਰੀ ਸਰਪੰਚ ਨੂੰ ਕਿਹਾ ਵਾ ਵੀ ਕਿ ਵੀ ਸਾਡਾ ਕਮਰਾ ਬਣਵਾ ਦਿਓ।
ਨਹੀਂ, ਤੁਹਾਡੀ ਉਮਰ ਕਿੰਨੀ ਹੋ ਗਈ ਆ?
ਮੇਰੀ ਕ- ਉਨੱਤੀ ਸਾਲ ਹੋ ਗਈ ਆ।
ਉਨੱਤੀਆਂ ਸਾਲਾਂ ਦੇ ਵਿੱਚ ਕਿੰਨੀ ਵਾਰੀ ਤੁਹਾਡੇ ਹਰ ਪੰਜ ਸਾਲ ਬਾਅਦ ਸਰਪੰਚ ਵੀ ਆਉਂਦੇ ਆ?
ਹਾਂਜੀ, ਸਰਪੰਚ ਵੀ।
ਐਮਐਲਏ ਆਉਂਦੇ ਆ, ਐਮਪੀ ਆਉਂਦੇ ਆ, ਤੇ ਤੁਸੀਂ ਜਦੋਂ ਇੱਕ ਵਾਰੀ ਹੋਇਆ ਅਗਲੇ ਨੇ ਨਹੀਂ ਤੁਹਾਡਾ ਵਾਅਦਾ ਤਾਂ ਹਾਂ।
ਜਿੰਨੀ ਵਾਰੀ ਵੀ ਵੋਟਾਂ ਪਈਆਂ ਵਾ, ਉਨੀ ਵਾਰੀ ਅਸੀਂ ਕਿਹਾ ਵਾ ਕਿ ਵੀ ਕਿ ਸਾਡਾ ਮਕਾਨ ਬਣਵਾ ਦਿਓ।
ਹੂੰ।
ਹਾਂਜੀ, ਕੋਈ ਕਿਸੇ ਨੇ ਕਿ- ਕੋਈ ਨਹੀਂ ਸੁਣੀ। ਵੋਟਾਂ ਤੋਂ ਬਾਅਦ ਕੋਈ ਨਹੀਂ ਪੁੱਛਦਾ ਜੀ।
ਡਿੱਗ ਗਈਆਂ ਇਹ ਬਾਲਣੀਆਂ ਛੱਤਾਂ ਡਿੱਗ ਗਈਆਂ ਸੀ ਆਹ ਤਾਂ ਡਿੱਗ ਗਈ, ਉਦਾਂ ਹੀ ਉਹ ਡਿੱਗ ਗਈ ਸੀ।
ਹਾਂਜੀ।
ਹੁਣ ਤੁਸੀਂ ਕੋਈ ਸਰਕਾਰ ਕੋਲੋਂ ਮੰਗ ਕਰਦੇ ਆ?
ਹਾਂਜੀ, ਕਿ ਸਾਨੂੰ ਗ- ਮਕਾਨ ਬਣਾ ਕੇ ਦੇਣ। ਹਾਂਜੀ, ਕਿ ਸਾਰਾ ਕੁਝ ਸਾ- ਸਾਨੂੰ ਕਰਕੇ ਦੇਣ।
ਠੀਕ ਆ।
ਹਾਂਜੀ।
ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਵਾ ਕਿ ਜਿਹੜੇ ਨੌ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ, ਬਿਆਸ ਤੇ ਰਾਵੀ ਦੇ ਸਤਲੁਜ ਦਰਿਆ ਦੇ ਕਾਰਨ ਬੰਨ੍ਹ ਟੁੱਟੇ ਆ, ਸਿਰਫ ਉੱਥੋਂ ਦਾ ਹੀ ਮਾੜਾ ਹਾਲ ਨਹੀਂ ਬਲਕਿ ਪੂਰੇ ਪੰਜਾਬ ਦਾ ਮਾੜਾ ਹਾਲ ਆ, ਕਿਉਂਕਿ ਬੰਨਾਂ ਨੇ ਤੋੜ ਕੇ ਉੱਥੇ ਹੜ੍ਹ ਲੈ ਕੇ ਆਂਦਾ, ਉੱਥੇ ਬੰਨਾਂ ਦਾ ਕਰਕੇ ਹੜ੍ਹ ਆਇਆ, ਬੰਨਾਂ ਟੁੱਟਣ ਦਾ ਕਰਕੇ ਹੜ੍ਹ ਆਇਆ। ਲੇਕਿਨ ਜਿਹੜਾ ਬਾਕੀ ਦਾ ਪੰਜਾਬ ਆ ਸਾਰਾ, ਉੱਥੇ ਮੀਂਹ ਇੰਨਾ ਭਾਰੀ ਪਿਆ, ਸਾਰੇ ਹੀ ਜਾਣਦੇ ਆ ਕਿੰਨਾ ਭਾਰੀ ਮੀਂਹ ਪਿਆ ਤੇ ਲੋਕਾਂ ਦੀਆਂ ਛੱਤਾਂ ਤੱਕ ਡਿੱਗ ਪਈਆਂ, ਲੋਕਾਂ ਦੇ ਘਰਾਂ ਅੰਦਰ ਪਾਣੀ ਆ ਗਿਆ, ਗਲੀਆਂ ਨਾਲੀਆਂ ਦਾ ਪਾਣੀ ਲੋਕਾਂ ਦੇ ਘਰਾਂ ਅੰਦਰ ਆ ਗਿਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਪੈਸੇ ਜਾਂ ਫਾਰਮ ਭਰੇ ਹੋਏ ਆ ਜਿਨ੍ਹਾਂ ਦੇ, ਉਹਨਾਂ ਨੂੰ ਪੈਸੇ ਜਲਦੀ ਤੋਂ ਜਲਦੀ ਜਾਰੀ ਕੀਤੇ ਜਾਣ। ਹੁਣ ਤਾਂ ਬਣਦੇ ਵੀ ਆ ਸਾਰਿਆਂ ਦੇ ਪੈਸੇ ਜਾਰੀ ਕਰਨੇ, ਕਿਉਂਕਿ ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਹੁੰਦੀ ਆ ਉਹ ਜ਼ਿਆਦਾ ਖਤਰਨਾਕ ਹੁੰਦੀ ਆ, ਕਿਉਂਕਿ ਫਿਰ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਵਾ। ਪਹਿਲਾਂ ਤਾਂ ਰੋਟੀ ਪਾਣੀ ਜ਼ਰੂਰੀ ਹੁੰਦਾ ਵਾ, ਉਸ ਤੋਂ ਬਾਅਦ ਰੋਟੀ ਪਾਣੀ ਦੇ ਨਾਲ ਦਵਾਈਆਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਵਾ, ਕਿਉਂਕਿ ਜਦੋਂ ਧੁੱਪ ਚੜ੍ਹਦੀ ਆ ਤਾਂ ਪਾਣੀ ਸੁੱਕਦਾ ਵਾ, ਤਾਂ ਉਹਦੇ ਨਾਲ ਕੀ ਹੁੰਦਾ ਵਾ ਕਿ ਕਈ ਤਰ੍ਹਾਂ ਦੇ ਕੀਟਾਣੂ, ਬੜਾ ਬਹੁਤ ਕੁਛ ਫੈਲਦਾ ਵਾ, ਬਿਮਾਰੀਆਂ ਬਹੁਤ ਫੈਲਦੀਆਂ ਵਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਕਿ ਇਹਨਾਂ ਹਾ- ਹਾਲਾਤਾਂ ਨੂੰ ਸੁਧਾਰਨ ਲਈ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆ, ਲੋਕਾਂ ਨੇ ਫਾਰਮ ਭਰੇ ਹੋਏ ਆ ਚਾਹੇ ਨਹੀਂ ਵੀ ਭਰੇ ਹੋਏ, ਉਹਨਾਂ ਦੇ ਘਰਾਂ ਦੀ ਹਾਲਤ ਵੇਖਦਿਆਂ ਹੋਇਆਂ ਉਹਨਾਂ ਨੂੰ ਜਾਰੀ ਕੀਤੇ ਜਾਣ, ਕਿਉਂਕਿ ਪਹਿਲਾਂ ਕਈ ਵਾਰ ਇਸ ਤਰ੍ਹਾਂ ਹੋ ਚੁੱਕਾ ਵਾ ਕਿ ਜਿਨ੍ਹਾਂ ਦੇ ਜ਼ਰੂਰਤ ਨਹੀਂ ਸੀ, ਜਿਨ੍ਹਾਂ ਦੇ ਗਾਡਰ ਬਾਲੇ ਸਹੀ ਸੀਗੇ ਜਾਂ ਛੱਤਾਂ ਸਹੀ ਸੀਗੀਆਂ, ਪੱਕੀਆਂ ਸੀਗੀਆਂ, ਉਹ ਤਾਂ ਪੈਸੇ ਲੈ ਗਏ ਆ, ਲੇਕਿਨ ਜਿਹੜੇ ਜ਼ਰੂਰਤਮੰਦ ਵਾ ਉਹ ਰਹਿੰਦੇ ਆ ਹਾਲੇ ਤੱਕ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਕਿ ਇਹਨਾਂ ਲੋਕਾਂ ਨੂੰ ਹੁਣ ਪੈਸੇ ਜਾਰੀ ਕੀਤੇ ਜਾਣੇ ਚਾਹੀਦੇ ਆ ਜਲਦੀ ਤੋਂ ਜਲਦੀ, ਤੇ ਜਿੱਥੇ ਜਿੱਥੇ ਵੀ ਲੋੜ ਹੈਗੀ ਆ ਉੱਥੇ ਉੱਥੇ ਮਦਦ ਬਹੁਤ ਜ਼ਰੂਰ ਜਲਦੀ ਪਹੁੰਚਾਈ ਜਾਣੀ ਚਾਹੀਦੀ।